ਸੋ ਮੈਂ ਜਿਵੇਂ ਸਾਡੇ ਕੁਲੀਗ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ ਦੱਸਿਆ, ਸਾਰੇ ਹੀ ਉਹ ਸਾਥੀ ਜਿਹੜੇ ਕਿ ਆਪੋ ਆਪਣੇ ਫੀਲਡ ਦੇ ਵਿੱਚ, ਚਾਹੇ ਕੋਈ ਸਮਾਜ ਸੇਵਾ ਦੇ ਵਿੱਚ ਔਰ ਚਾਹੇ ਕੋਈ ਪੋਲੀਟੀਕਲੀ ਜਿਨ੍ਹਾਂ ਦਾ ਅਸਰ ਰਸੂਖ ਹੈ ਔਰ ਰਿਹਾ ਹੈ, ਪਿੰਡਾਂ ਦੇ ਵਿੱਚੋਂ ਕੋਈ ਮੈਂਬਰ ਪੰਚਾਇਤ ਸਾਹਿਬਾਨ ਵੀ ਨੇ, ਸਮਾਜ ਸੇਵੀ ਵੀ ਨੇ, ਕਾਉਂਸਲਰ ਵੀ ਨੇ। ਸੋ ਮੈਂ ਉਹਨਾਂ ਸਾਰਿਆਂ ਦਾ ਹੀ ਮੈਡਮ ਇੰਦਰਜੀਤ ਕੌਰ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਔਰ ਇਹਨਾਂ ਦੇ ਕੰਮਾਂ ਨੂੰ ਦੇਖ ਕੇ ਅੱਜ ਸ਼ਮੂਲੀਅਤ ਕੀਤੀ ਹੈ। ਸੋ ਉਹਨਾਂ ਸਾਰਿਆਂ ਦਾ welcome ਕਰਦਾ ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਮਜ਼ਬੂਤੀ ਹੈ ਜਿਹੜੀ ਉਹ ਹਲਕੇ ਦੇ ਵਿੱਚ ਔਰ ਵੀ ਔਰ ਪਾਰਟੀ ਨੂੰ ਵੀ ਮਿਲੇਗੀ। ਸੋ ਇਹਨਾਂ ਸਾਰੇ ਸਾਥੀਆਂ ਦਾ ਉਚੇਚੇ ਤੌਰ ਤੇ welcome, ਜੀ ਆਇਆਂ ਨੂੰ ਔਰ ਮੈਡਮ ਇੰਦਰਜੀਤ ਕੌਰ ਜੀ ਨੂੰ ਮੁਬਾਰਕਾਂ, ਵਧਾਈਆਂ ਕਿ ਉਹ ਇਹਨਾਂ ਸਾਥੀਆਂ ਦੀ ਸ਼ਮੂਲੀਅਤ ਦੇ ਨਾਲ ਹੋਰ ਮਜ਼ਬੂਤ ਔਰ ਤਗੜੇ ਹੋਏ ਨੇ। ਹਲਕੇ ਦੇ ਵਿੱਚ ਪੂਰੀ ਸ਼ਿੱਦਤ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮਜ਼ਬੂਤੀ ਦੇ ਨਾਲ ਕੰਮ ਕਰਨਗੇ, ਇਹੀ ਮੇਰੀਆਂ ਸ਼ੁਭਕਾਮਨਾਵਾਂ ਨੇ। ਸਾਰੇ ਸਾਥੀਆਂ ਨੂੰ welcome ਔਰ ਇਸ ਤੋਂ ਬਾਅਦ ਹੁਣ ਸਾਰਿਆਂ ਨੂੰ ਪਾਰਟੀ 'ਚ ਸ਼ਮੂਲੀਅਤ ਦੀ ਰਸਮ ਹੈ ਜਿਹੜੀ ਉਹ ਕਰਦੇ ਹਾਂ।